ਵਕਤ ਨੇ ਐਸਾ ਚੱਕਰ ਘੁਮਾਇਆ, ਸੰਜੇ ਕੁਮਾਰ ਅੱਜ ਆਟੋ 'ਚ ਪਾ ਕੇ ਲੈ ਕੇ ਆਏ ਨੇ ਬਾਈ। ਸੜਕ ਤੇ ਪਿਆ ਸੀ ਪ੍ਰਤਾਪ ਚੌਂਕ ਕਈ ਮਹੀਨਿਆਂ ਤੋਂ, ਯਾਨੀ ਕਿ ਜਗਰਾਉਂ ਪੁਲ ਤੋਂ ਜਦੋਂ ਵਿਸ਼ਵਕਰਮਾ ਚੌਂਕ ਵੱਲ ਨੂੰ ਜਾਂਦੇ, ਉੱਥੋਂ ਹੀ ਸੜਕ ਕ੍ਰਾਸ ਕਰਨ ਲੱਗਿਆ ਤੇ ਗੱਡੀ ਬਹੁਤ ਸਪੀਡ ਨਾਲ ਆ ਰਹੀ ਸੀਗੀ।
ਪੁਲ ਤੋਂ ਉਤਰਾਈ ਤੇ ਸੀਗੀ।
ਹਾਂ, ਤੇ ਗੱਡੀ ਵਾਲੇ ਨੇ ਇਹਨੂੰ ਚੱਕ ਕੇ ਭੜਕਾ ਕੇ ਮਾਰਿਆ। ਬਾਂਹ ਦੇਖੋ ਕਿਵੇਂ ਲਟਕਦੀ ਆ। ਤੇ ਬਾਈ ਜਿਹਦੇ ਨਾਲ ਐਕਸੀਡੈਂਟ ਹੋਇਆ ਸੀ ਉਹਨੇ ਇਲਾਜ ਨਹੀਂ ਕਰਾਇਆ ਬੰਦੇ ਨੇ?
ਨਹੀਂ ਵੀਰ ਜੀ, ਗੱਡੀ ਲੈ ਕੇ ਭੱਜ ਗਿਆ।
ਗਰੀਬ ਦੀਆਂ ਗੱਡੀਆਂ ਮੋਟਰਾਂ ਨਹੀਂ ਚੱਲਦੀਆਂ, ਹੱਥਾਂ ਨਾਲ ਹੀ ਰੋਟੀ ਖਾਣੀ ਹੁੰਦੀ ਹੈ ਕਮਾ ਕੇ ਯਾਰ।
ਮੇਰੇ ਮੈਂ ਤਾਂ ਕਹਿੰਦਾ ਵੀਰ ਜੀ, ਚਾਹੇ ਇੱਕ ਹੱਥ ਹੀ ਮੇਰਾ ਕੰਮ ਕਰਨ ਲੱਗ ਜਾਵੇ ਮਾੜਾ ਜਿਹਾ, ਮੇਰੇ ਤੋਂ ਤਾਂ ਆਪਣਾ ਕੱਪੜੇ ਵੀ ਨਹੀਂ ਪੈਂਦੇ।
ਨਹੀਂ, ਹੱਥ ਉਂਗਲਾਂ ਕੰਮ ਕਰਦੀਆਂ?
ਉਂਗਲਾਂ ਕੰਮ ਕਰਨੀ ਹੈ, ਆਹ ਚੀਜ਼ ਨਹੀਂ ਕਰੂਗੀ, ਬਾਂਹ ਉੱਥੇ ਕੂਹਣੀ ਜਾਮ ਹੋ ਜੂਗੀ।
ਇਹ ਮੁੰਡਾ ਯੰਗ ਮੁੰਡਾ ਨੇਪਾਲ ਤੋਂ ਆਇਆ। ਪੰਜਾਬ 'ਚ ਬਹੁਤ ਮੁੰਡੇ ਆਉਂਦੇ ਨੇ ਨੇਪਾਲ ਤੋਂ ਜਿਹੜੇ ਜੌਬ ਕਰਦੇ ਨੇ ਇੱਥੇ। ਤੇ ਇਹਦੀ ਲੱਤ ਵੀ ਤੋੜੀ ਹੋਈ ਹੈ ਕਿਸੇ ਨੇ ਤੇ ਹੱਥ ਵੀ ਟੁੱਟਿਆ ਹੋਇਆ ਇਹਦਾ, ਸੁੱਜਿਆ ਪਿਆ ਹੱਥ ਤਾਂ ਸ਼ਾਇਦ ਘੱਟ ਟੁੱਟਿਆ, ਪੈਰ ਤਾਂ ਬਿਲਕੁਲ ਹੀ ਟੁੱਟ ਕੇ ਮੁੜਿਆ ਪਿਆ।
ਅੱਜ ਅੱਜ ਅਲੀ।
ਦੇਖੋ ਸਾਰਾ ਟੁੱਟ ਗਿਆ, ਨੀਲਾ ਹੋਇਆ ਪਿਆ ਪੈਰ। ਠੀਕ ਹੈ, ਹੁਣ ਤੂੰ ਤੁਰ ਕਾਹਤੋਂ ਨਹੀਂ ਹੁੰਦਾ? ਤੇਰੇ ਤੋਂ ਕੀ ਦਿੱਕਤ ਆ ਰਹੀ ਹੈ? ਇੱਕ ਪੈਰ ਤਾਂ ਠੀਕ ਹੈ ਤੇਰਾ। ਹਾਂ, ਤੇ ਵਾਕਰ ਨਾਲ ਤੁਰ ਪਿਆ ਕਰ। ਅੱਛਾ ਅੱਛਾ, ਇਦਾਂ ਵੀ ਨਹੀਂ ਭਾਰ ਪੈਂਦਾ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਮੁੰਡਾ ਦਵਿੰਦਰ ਕੁਮਾਰ ਆ ਜੀ, ਇਹ ਵੀ ਅਪਾਹਜ ਆ, ਤੇ ਇਹ ਸੰਜੇ ਜੀ ਹੈ ਜੀ, ਇਹ ਵੀ ਅਪਾਹਜ ਨੇ। ਇਹ ਸਾਨੂੰ ਲੁਧਿਆਣੇ ਤੋਂ ਮਿਲੇ ਸੀ ਵੀਰ ਹੁਣੀ, ਆਟੋ 'ਚ ਪਾ ਕੇ ਲੈ ਕੇ ਆਏ ਸੀ, ਸੜਕ ਤੇ ਪਏ ਸੀ ਚੌਂਕ ਦੇ ਵਿੱਚ ਬਹੁਤ ਬੁਰੀ ਹਾਲਤ 'ਚ। ਤੇ ਇਹ ਵੀ ਚੱਲ ਫਿਰ ਨਹੀਂ ਸਕਦੇ, ਲੱਤਾਂ ਤੇ ਵੀ ਨਹੀਂ ਭਾਰ ਪੈਂਦਾ, ਵੀਲ ਚੇਅਰ ਤੇ ਹੀ ਆ। ਦੋਨੋਂ ਬਾਹਾਂ ਇਹਨਾਂ ਦੀਆਂ ਟੁੱਟੀਆਂ ਹੋਈਆਂ। ਸੰਜੇ ਜੀ ਕਰਿਓ ਬਾਹਾਂ ਉੱਪਰ ਨੂੰ। ਆਹ ਬਾਂਹ ਤਾਂ ਇੱਥੋਂ ਟੁੱਟੀ ਹੋਈ ਹੈ, ਕੂਹਣੀ ਕੋਲੋਂ ਲਟਕਦੀ ਆ, ਤੇ ਆਹ ਵੀ ਗੁੱਟ ਟੁੱਟਿਆ ਹੋਇਆ, ਯਾਨੀ ਕਿ ਰੋਟੀ ਖਾਣੀ ਵੀ ਮੁਸ਼ਕਲ ਆ ਸੰਜੇ ਜੀ ਵਾਸਤੇ।
ਰੋਟੀ ਚਾਹ ਦਾ ਕੱਪ ਵੀ ਨਹੀਂ ਚੱਕ ਹੁੰਦਾ।
ਹੂੰ ਤੇ ਐਕਸੀਡੈਂਟ ਹੋ ਗਿਆ ਸੀਗਾ, ਘਰ ਦੀ ਗਰੀਬੀ ਕਰਕੇ ਇਲਾਜ ਨਹੀਂ ਕਰਾ ਸਕੇ। ਤੇ ਪਰਿਵਾਰ 'ਚ ਵਾਈਫ ਨਾਲ ਡਿਵੋਰਸ ਹੋਇਆ, ਬੱਚੇ ਨਾਨਕੇ ਰਹਿੰਦੇ, ਇਹ ਇਕੱਲੇ ਹੀ ਰਹਿੰਦੇ ਸੀ ਇਕੱਲੇ, ਕੋਈ ਅੱਗੇ ਪਿੱਛੇ ਸੰਭਾਲਣ ਵਾਲਾ ਵੀ ਹੈ ਨਹੀਂ ਸੀ। ਤੇ ਇਸੇ ਤਰ੍ਹਾਂ ਹੀ ਇਹ ਦਵਿੰਦਰ ਕੁਮਾਰ ਆ, ਇਹ ਮਜ਼ਦੂਰ ਆ, ਪਰਦੇਸੀ, ਨੇਪਾਲ ਤੋਂ ਆਇਆ ਹੋਇਆ। ਤੇ ਇਹਦੀ ਵੀ ਬੱਸ ਦੇ ਨਾਲ ਟੱਕਰ ਹੋ ਗਈ, ਐਕਸੀਡੈਂਟ ਹੋ ਗਿਆ। ਇਹਦੀ ਆਹ ਲੱਤ ਟੁੱਟ ਗਈ, ਗਿੱਟਾ ਟੁੱਟ ਗਿਆ ਤੇ ਆਹ ਬਾਂਹ ਟੁੱਟ ਗਈ ਸਾਰੀ ਇਹਦੀ। ਤੇ ਇਹ ਵੀ ਨਾ ਚੱਲ ਫਿਰ ਸਕਦਾ, ਨਾ ਆਪਣੇ ਆਪ ਦੀ ਕੇਅਰ ਕਰ ਸਕਦਾ, ਰੋਟੀ ਪਾਣੀ ਵੀ ਖਵਾਉਣਾ ਪੈਂਦਾ, ਲੈਟਰਿਨ ਬਾਥਰੂਮ ਵੀ ਲਿਜਾਣਾ ਪੈਂਦਾ। ਗਿੱਟਾ ਵੀਰ ਦਾ ਟੁੱਟਿਆ ਹੋਇਆ ਵਾ, ਐਕਸਰੇ ਤੁਸੀਂ ਦੇਖ ਸਕਦੇ ਹੋ ਵਿੱਚ ਅਸੀਂ ਲਾਏ ਆ, ਅਟੈਚ ਕੀਤੇ ਆ। ਹੱਡੀਆਂ ਟੁੱਟ ਕੇ ਕਿੱਥੇ ਚਲੇ ਗਈਆਂ ਦੋਨਾਂ ਮੈਂਬਰਾਂ ਦੀਆਂ। ਤੇ ਜੇ ਤੁਹਾਡੀ ਕੀਤੀ ਹੋਈ ਅਰਦਾਸ, ਤੁਹਾਡੀ ਦਿੱਤੀ ਹੋਈ ਦੁਆ ਇਹਨਾਂ ਦੇ ਕੰਮ ਆ ਜਾਵੇ। ਇਹ ਵੀਰ ਬੜੀ ਲੰਬੀ ਉਮਰ ਦਾ ਪੈਂਡਾ ਪਿਆ ਦਵਿੰਦਰ ਕੁਮਾਰ ਦੇ ਮੂਹਰੇ ਵੀ, ਤੇ ਸੰਜੇ ਜੀ ਵੀ ਹਜੇ ਕੋਈ ਬਾਹਲੀ ਉਮਰ ਨਹੀਂ, ਸੰਤਾਲੀ ਅੜਤਾਲੀ ਸਾਲ ਦੀ ਉਮਰ ਆ। ਸਰੀਰਕ ਤੌਰ ਤੇ, ਦਿਮਾਗੀ ਤੌਰ ਤੇ ਬਿਲਕੁਲ ਠੀਕ ਨੇ। ਬਸ ਜੇ ਆਪਦੀਆਂ ਥੋੜੀਆਂ ਬਹੁਤੀਆਂ ਬਾਹਾਂ ਕੰਮ ਕਰਨ ਲੱਗ ਜਾਣ ਇਹਨਾਂ ਦੀਆਂ, ਤਾਂ ਜ਼ਿੰਦਗੀ ਜਿਉਣ ਜੋਗੇ ਹੋ ਜਾਣਗੇ। ਅਰਦਾਸ ਕਰਿਓ ਇਹ ਦੋਨੋਂ ਵੀਰ ਠੀਕ ਹੋ ਜਾਣ। ਇਹਨਾਂ ਦੇ ਆਪਰੇਸ਼ਨ ਹੋਣੇ ਆ, ਇਹ ਵੀਰ ਦੇ ਵੀ ਦੋ ਆਪਰੇਸ਼ਨ ਹੋਣੇ ਆ ਬਾਹਾਂ ਦੇ, ਦੋਨਾਂ ਬਾਹਾਂ ਦੇ, ਤੇ ਇਹਦੇ ਵੀ ਵੀਰ ਦੇ ਆ ਬਾਂਹ ਦਾ ਤੇ ਲੱਤ ਦਾ ਆਪਰੇਸ਼ਨ ਹੋਣਾ। ਤੇ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਸਿੱਧਾ ਹਸਪੀਟਲ ਦੇ ਵਿੱਚ ਇਹਨਾਂ ਦੀ ਮਦਦ ਕਰ ਸਕਦੇ ਹੋ। ਜੇ ਕੋਈ ਭੈਣ ਭਰਾ ਇਹਨਾਂ ਨੂੰ ਦੁਬਾਰਾ ਪੈਰਾਂ ਤੇ ਹੋਣ ਵਾਸਤੇ ਕੋਈ ਹੈਲਪ ਕਰ ਸਕਦਾ ਤਾਂ ਜਰੂਰ ਸਾਡੇ ਨੰਬਰ ਹੇਠਾਂ ਦਿੱਤੇ ਤੇ ਸੰਪਰਕ ਕਰਕੇ ਇਹਨਾਂ ਦੀ ਮਦਦ ਲਈ ਅੱਗੇ ਆਓ, ਤਾਂ ਜੋ ਇਹ ਆਪਣੇ ਜੀਵਨ ਨੂੰ ਆਪਣੇ ਪੈਰਾਂ ਸਿਰ ਹੋ ਕੇ ਬਤੀਤ ਕਰ ਸਕੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।